ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ 2025 ਦਾ ਪਹਿਲਾ ਬਲੌਗ, 12 ਜਨਵਰੀ 2025 ਦਾ ਪਹਿਲਾ ਬਲੌਗ ਲੱਗੇ ਸਟਾਰਟ ਕਰਨ। ਦੋਸਤੋ, ਕੋਈ ਕੰਟੈਂਟ ਹੀ ਨਹੀਂ ਲੱਭਦਾ ਕੀ ਬਣਾਈਏ, ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾ ਰਹੇ ਹਾਂ ਅਸੀਂ ਆਪਣੇ ਗੁਰਦੁਆਰਾ ਸਾਹਿਬ, ਤੇ ਉੱਥੇ ਚੱਲੇ ਹਾਂ ਤੇ ਨਾਲੇ ਅਸੀਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ, ਨਾਲੇ ਤੁਹਾਨੂੰ ਖੁਸ਼ੀਆਂ ਪ੍ਰਾਪਤ ਕਰਾਉਂਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਤੁਸੀਂ ਵੀ ਦਰਸ਼ਨ ਕਰਿਓ। ਤੇ ਦੋਸਤੋ, 2025 ਦੇ ਵਿੱਚ ਥੋੜ੍ਹੀ ਜਿਹੀ ਸਿਹਤ, ਬੁਖਾਰ ਬਖੂਰ, ਖੰਘ ਖੁੰਘ ਇੱਦਾਂ ਹੀ ਰਹੀ ਤੇ ਬਲੌਗ ਬਣਾਉਣ ਦਾ ਟਾਈਮ ਨਹੀਂ ਮਿਲਿਆ ਤੇ ਦਵਾਈਆਂ ਦੇ ਆਸਰੇ ਚੱਲਦੇ ਰਹੇ। ਤੇ ਹੁਣ ਤੁਹਾਨੂੰ ਕੋਸ਼ਿਸ਼ ਕਰਾਂਗੇ ਅਗਾਂਹ ਤੋਂ ਵਧੀਆ ਤੋਂ ਵਧੀਆ ਬਲੌਗ, ਕਿਉਂਕਿ ਅਸੀਂ ਨਨਕਾਣਾ ਸਾਹਿਬ ਵੀ ਜਾ ਰਹੇ ਹਾਂ ਤੇ ਇੰਡੀਆ ਵੀ ਜਾ ਰਹੇ ਹਾਂ, ਤੇ ਤੁਹਾਨੂੰ ਜਿੰਨਾ ਕੁ ਉਪਰਾਲਾ ਹੋ ਸਕਿਆ, ਜਿੰਨਾ ਕੁ ਟਾਈਮ ਮਿਲਿਆ, ਤੇ ਅਸੀਂ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ ਹਰ ਜਗ੍ਹਾ 'ਤੇ ਜਿੱਥੇ ਜਿੱਥੇ ਅਸੀਂ ਜਾਵਾਂਗੇ। ਤੇ ਅੱਜ ਅਸੀਂ ਚੱਲੇ ਹਾਂ ਦੋਸਤੋ ਗੁਰਦੁਆਰਾ ਸਾਹਿਬ, ਤੇ ਆ ਜਾਓ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਲੈ ਕੇ ਚੱਲਦੇ ਹਾਂ, ਅਸੀਂ ਵੀ ਚੱਲਦੇ ਹਾਂ, ਨਾਲੇ ਸੇਵਾ ਕਰਦੇ ਹਾਂ, ਨਾਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬਾਬਾ ਜੀ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਗੋਰੀ ਲੱਗ ਪਈ ਨਿਕਲਦਿਆਂ ਦੇ ਸੂਟ ਦੇਖਣ, ਤੇ ਸਨੀ ਵੀ ਖੜਾ, ਉਹ ਕਹਿੰਦੀ ਮੇਰੇ ਲਈ ਵੀ ਸੂਟ ਲੈ ਕੇ ਆਇਓ। ਤੇ ਅੱਜ ਦਿਨ ਬਹੁਤ ਸੋਹਣਾ ਦੋਸਤੋ, ਤੇ ਇਹ ਹੁਣ
Verde, blu, come ti ho detto, verde petrolio.
ਤੇ ਅਸੀਂ ਹੁਣ ਚੱਲੇ ਗੁਰਦੁਆਰਾ ਸਾਹਿਬ। ਉਹ ਸਾਨੂੰ ਘਰੋਂ ਨਿਕਲਦਿਆਂ ਨੂੰ ਹੀ ਉਹਨੇ ਫੜ ਲਿਆ ਤੇ ਉਹ ਹੁਣ ਸੂਟ ਦੀ ਡਿਮਾਂਡ ਰੱਖਤੀ ਵੀ ਮੇਰੇ ਲਈ ਸੂਟ ਲੈ ਕੇ ਆਇਓ। ਸੋ ਦੋਸਤੋ, ਅੱਜ ਆ ਦੇਖੋ ਪਹਾੜਾਂ ਤੇ ਕਿੰਨਾ ਸੋਹਣਾ ਮੌਸਮ ਆ, ਧੁੱਪ ਨਿਕਲੀ ਓ ਆ। ਤੇ ਇੱਧਰ ਸਾਡੇ ਵੈਸਪਾ ਵੀ ਖੜਾ, ਕਦੀ ਅਸੀਂ ਵੀ ਚੇਤਕ ਚਲਾਉਂਦੇ ਹੁੰਦੇ ਸੀ। ਤੇ ਆਹ ਦੇਖੋ, ਇਹ ਕੋਈ 35-40 ਕਿਲੋਮੀਟਰ ਆ ਇਹ ਜਿੱਥੇ ਬਰਫ਼ ਪਈ ਓ ਆ। ਇੱਥੋਂ ਦਰਖਤ ਵੱਢ ਹੋ ਗਿਆ ਦੋਸਤੋ, ਸਾਡੇ ਸਫਾਈ ਹੋ ਗਈ ਆ। ਤੇ ਅੱਜ ਮੌਸਮ ਵੀ ਬਹੁਤ ਸੋਹਣਾ ਗੁਰੂ ਮਹਾਰਾਜ ਨੇ ਕੀਤਾ ਆ, ਪਰ ਹੀਟਰ ਪੂਰੇ ਜ਼ੋਰਾਂ ਨਾਲ ਚੱਲਦੇ ਆ। ਦੇਖੋ ਕਿੱਦਾਂ ਭਾਫਾਂ ਨਿਕਲਦੀਆਂ, ਇਹ ਸਾਰੇ ਇਸ ਬਿਲਡਿੰਗ ਨੂੰ ਗਰਮ ਕਰਦਾ। ਸੋ ਆ ਜਾਓ, ਚੱਲਦੇ ਆ ਫਿਰ ਗੁਰਦੁਆਰਾ ਸਾਹਿਬ।
ਲਓ ਦੋਸਤੋ, ਦੇਖੋ ਕੀ ਬਣਿਆ ਆ ਕੋਰੇ ਦਾ ਹਾਲ। ਇਹ ਹੁਣ ਸਾਰੀ ਖੁਰਚ ਕੇ ਤੇ ਫਿਰ ਜਾ ਹੋਣਾ ਤੇ ਬਾਹਲੀ ਬੁਰੀ ਹਾਲਤ ਆ। ਅੱਜ ਤਾਂ -4 ਹੋਇਆ। ਸਾਰੀ ਗੱਡੀ ਦਾ ਹਾਲ ਆ। ਪਿੱਛੋਂ ਵੀ ਮੋਟੀ ਮੋਟੀ ਕੀਤੀ ਆ, ਆ ਵੀ ਕਰਨ ਡਿਆ ਹੁਣ। ਤੇ ਆਹ ਦੇਖ ਲਓ, ਪਿੱਛੋਂ ਵੀ ਕੀਤੀ ਆ ਤੇ ਹੁਣ ਕਰਨੀ ਪੈਣੀ ਆ, ਕੀ ਕਰੀਏ। ਜੇ ਗੱਡੀ ਚਲਾਉਣੀ ਆ ਤਾਂ ਫਿਰ ਤਾਂ ਸਾਫ਼ ਕਰਨਾ ਪੈਣਾ ਸ਼ੀਸ਼ਾ, ਨਹੀਂ ਤਾਂ ਫਿਰ ਆਹ ਦੇਖ ਲਓ ਹੁਣ ਇੱਦਾਂ ਦੇ ਹਾਲਾਤ ਆ। ਜਦ ਤੱਕ ਗੱਡੀ ਗਰਮ ਹੁੰਦੀ ਆ, ਜਦ ਤੱਕ ਅਸੀਂ ਆਹ ਦੇਖੋ ਸਾਈਡ ਮਿਰਰ ਜਿਹੜੇ ਆ ਉਹ ਵੀ ਜੰਮੇ ਪਏ ਆ। ਦੇਖੋ ਹਲੇ ਮੈਂ ਉੱਪਰ ਤਾਂ ਆਹ ਕਰਨਾ, ਆਹ ਸਾਈਡ ਮਿਰਰ ਜਿਹੜਾ ਸ਼ੀਸ਼ੇ ਜਿਹੜੇ ਆ ਵਿੰਡੋ ਦੇ, ਇਹ ਵੀ ਜੰਮੇ ਪਏ ਆ। ਚਲੋ ਕਰਦੇ ਆ ਫਿਰ ਦੋਸਤੋ, ਹੌਲੀ ਹੌਲੀ ਕਰਕੇ ਚਾਲੇ ਪਾਉਣੇ ਆ। ਓਕੇ। A1 ਬਣਿਆ ਭਾਜੀ। ਹੋਰ ਮਹਾਰਾਜ ਤਵਾੜੀ ਜੀ, ਸ਼ਾਬਾਸ਼ ਸ਼ਾਬਾਸ਼, ਬਹਿ ਜਾ ਬਹਿ ਜਾ ਕਰਾਤੀ। ਸਤਿ ਸ਼੍ਰੀ ਅਕਾਲ। ਲਓ ਗੁਰੂ ਪਿਆਰਿਓ, ਬਿਲਕੁਲ ਤਿਆਰੀਆਂ ਆ, ਸੰਗਤ ਪੂਰੇ ਜ਼ੋਰਾਂ ਤੇ ਆ ਰਹੀ ਆ ਤੇ ਅਸੀਂ ਵੀ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਗੁਰੂ ਮਹਾਰਾਜ ਦੇ ਕਰਕੇ ਚਾਹ ਪਾਣੀ ਛਕ ਲਿਆ ਤੇ ਸਤਿ ਸ਼੍ਰੀ ਅਕਾਲ।
ਆਹੋ ਜੀ, ਸਾਈਡ ਤੇ ਵੀਡੀਓ ਵਾਲੇ।
ਆ ਜਾਓ।
ਹੁਕਮੀ ਹੋਵਨ ਆਕਾਰ ਹੁਕਮ ਹੋਵਨ ਵੀ ਹੁਕਮ ਮਿਲੈ ਵਡਿਆਈ।
ਕਿੱਦਾਂ ਮੁੰਡਾ ਚੁੱਪ ਕਰ ਗਿਆ ਸੀ ਫਿਰ? ਉਹ ਨਹੀਂ, ਉਹ ਸਾਡਾ ਤਾਂ ਹੈ ਹੀ ਨਹੀਂ ਬੰਦਾ ਯਾਰ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੈ ਸਗਲ ਵਸੂਰ।
ਪਾਇਆ ਸਗਲ ਵਸੂ
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੱਚੀ ਬਾਣੀ।
ਸੰਤ ਸਾਜਨ ਭਏ
ਸੰਤ ਸਾਜਨ ਪਏ ਸਰਸੇ ਗੁਰ ਗੁਰ ਤੇ ਜਾਣ।
ਪੂਰੇ ਗੁਰ ਤੇ ਸੁਣਦੇ ਪੜੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਕਹਤੇ ਪਵਿੱਤ ਭਰਪੂਰ ਬਿਨਵੰਤ ਨਾਨਕ ਗੁਰ ਚਰਨ ਲਾਗੇ।
ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੀ ਅਨਹਦ ਤੂਰੇ। ਸੁਣਦੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਕਹਤੇ ਪਵਿੱਤ
ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੀ ਅਨਹਦ।
ਵਾਜੇ ਅਨਹਦ
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ, ਖੇਲੈ ਸਗਲ ਜਗਤ।
ਗੁਰੂ ਪਾਣੀ ਪਿਤਾ ਧਰਤ ਮਹਾਤ ਤਿਸ ਰਾਤ ਦਾਈ ਦਾਈ ਖੇਲੈ ਸਗਲ ਜਗਤ ਬੁਰਿਆਈਆਂ ਵਾਚੈ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਈ ਮਸਕਤ ਘਾਲ।
ਧਿਆਇਆ ਮਸਕਤ ਕਾਲ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਧਿਆਇਆ ਗਏ ਮਸ਼ੱਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਤੂੰ ਠਾਕੁਰ ਤੁਮ
ਤੁਮ ਪੈ ਅਰਦਾਸ ਜੀਉ ਪਿੰਡ।
ਵਿਖੇ ਭਾਵਲ ਹੱਕ ਹੱਕ ਅੰਦੇਸ।
ਦੇਖੋ ਗੁਰੂ ਪਿਆਰਿਓ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ।
ਗੁਰੂ ਗੋਬਿੰਦ ਸਿੰਘ ਵਾਹ ਵਾਹ ਗੋਬਿੰਦ। ਗੁਰੂ ਗੋਬਿੰਦ ਸਿੰਘ ਹੱਕ ਹੱਕ ਅੰਦੇਸ। ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਗੁਰੂ ਗੋਬਿੰਦ ਸਿੰਘ।
ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੀ ਭਿਖਾਰੀ ਜੀਓ। ਮੈਂ ਕਿਆ ਮੰਗੂ ਕਿਸ ਥਿਰ ਨ ਰਹਾਈ, ਅਰ ਦੀਜੈ ਨਾਮ ਪਿਆਰੀ ਜੀਓ। ਹਮ ਸੰਤਨ ਕੀ ਰੇਨ ਪਿਆਰੀ, ਸਗਲੋ ਲੇਖਾ ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ
ਸਹਿਜ ਸੁਭਾਏ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ।
ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ ਹੋ। ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੈ,
ਵਾਹਿ ਵਾਹਿ
ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ।
ਵਾਹ।
ਰਹਾਉ। ਸਮਰੱਥ ਪੁਰਖ ਪੂਰਨ ਬੈਦਾਤੀ, ਆਪੇ ਕਰਨੈ ਹਾਰਾ। ਆਪਣਾ ਦਾਸ ਹਰ ਆਪ ਉਭਾਰਿਆ, ਨਾਨਕ ਨਾਮ ਆਧਾਰਾ। ਸਮਰੱਥ ਪੁਰਖ ਪੂਰਨ ਵਿਧਾਤੀ, ਆਪੇ ਕਰਨੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ।
ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ,
ਪਟਨੇ ਦੀ ਧਰਤੀ ਤੇ ਮੀਂਹ ਖੁਸ਼ੀਆਂ ਦੇ ਵਸਣ ਪਏ, ਟਹਿਕ ਰਹੀਆਂ ਗੁਲਜ਼ਾਰਾਂ ਪੌਰ ਸੁਗੰਧੀ ਚੱਖਣ ਪਏ, ਟਹਿਕ ਰਹੀਆਂ ਗੁਲਜ਼ਾਰਾਂ ਪੌਰ ਸੁਗੰਧੀ ਚੱਖਣ ਪਏ।
ਓ ਪਿਆਰ ਹੋ ਜੂ ਵਾਤਾ ਗੱਲਾਂ ਮੁੱਕੀਆਂ ਵੈਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਹੋ ਗਲੀ ਮਹੱਲੇ ਵਾਲੇ ਆ ਕੇ ਦੇਣ ਵਧਾਈਆਂ ਜੀ, ਖੁਸ਼ੀ ਮਨਾਵਣ ਆਂਢ ਗੁਆਂਢਣ ਚਾਚੀਆਂ ਤਾਈਆਂ ਜੀ, ਖੁਸ਼ੀ
ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਘਰ ਵਿੱਚ ਨਹੀਂ ਮੌਜੂਦ ਸ੍ਰੀ ਗੁਰੂ ਤੇਗ ਬਹਾਦਰ ਜੀ, ਖਬਰ ਮਿਲਣ ਤੇ ਖੁਸ਼ੀ ਮਨਾਉਂਦੇ ਹਿੰਦ ਦੇ ਚਾਦਰ ਜੀ, ਖਬਰ ਮਿਲਣ ਤੇ ਖੁਸ਼ੀ ਮਨਾਉਂਦੇ ਹਿੰਦ ਦੀ ਚਾਦਰ ਜੀ।
ਓ ਅੰਮ੍ਰਿਤ ਰੂਪ ਬਣਾ ਦਿਓ ਜੋੜੇ ਕਾਗਾਂ ਟਹਿਕ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਸੋਹਣਾ ਨਾਮ ਗੋਬਿੰਦ ਰੱਖਣਾ ਲਾਲ ਹਮਾਰੇ ਦਾ, ਛੇਤੀ ਪਾਵਾਂ ਦਰਸ਼ਨ ਆ ਨੈਣਾਂ ਦੇ।
ਲਓ ਦੋਸਤੋ, ਅਸੀਂ ਫਿਰ ਹੁਣ ਗੁਰਦੁਆਰਾ ਸਾਹਿਬ ਤੋਂ ਪ੍ਰੋਗਰਾਮ ਦੀ ਸਮਾਪਤੀ ਕਰਕੇ ਆ ਗਏ ਸੀ ਘਰ, ਤੇ ਹੁਣ ਫਿਰ ਅਸੀਂ ਕਿਹਾ ਬਲੌਗ the, video the and ਕਰ ਦਈਏ। ਤੇ ਸੋ ਅੱਜ ਦਾ ਇੰਨਾ ਕੁ ਉਪਰਾਲਾ ਸਾਡਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੱਜ ਗੁਰਪੁਰਬ ਮਨਾਇਆ ਅਸੀਂ, ਤੇ ਆਪ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਸਾਰੇ ਸਮੂਹ ਜਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹੋਏ ਅੱਜ ਦੀ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਦੋਸਤੋ। ਜਲਦ ਹੀ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ, ਨਵੇਂ ਵਲੌਗ ਨਾਲ। ਤੁਸੀਂ ਸਾਰੇ ਜਣੇ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਦਾ ਉਪਰਾਲਾ ਲੱਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।